ਉੱਘੇ ਸਿਆਸਤਦਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਅੰਤਿਮ ਸੰਸਕਾਰ ਉਹਨਾਂ ਦੇ ਆਪਣੇ ਜੱਦੀ ਪਿੰਡ ਉੱਭਾਵਾਲ ਵਿਖੇ ਹੋਵੇਗਾ। ਅਸੀਂ ਉਹ ਜਗ੍ਹਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਜਗ੍ਹਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ। ਇਹ ਤਸਵੀਰਾਂ ਉਹਨਾਂ ਦੇ ਜੱਦੀ ਪਿੰਡ ਦੀਆਂ ਨੇ। ਇਹ ਸਾਰੇ ਹੀ ਪਿੰਡ ਦੀ ਉਹ ਜਗ੍ਹਾ ਹੈ ਜਿੱਥੇ ਉਹਨਾਂ ਦਾ ਸੰਸਕਾਰ ਜਿਹੜਾ ਕੀਤਾ ਜਾਊਗਾ। ਇਹ ਉਹਨਾਂ ਦੇ ਪਿੰਡ ਦਾ ਦਰਵਾਜ਼ਾ ਜੋ ਕਿ ਉਹਨਾਂ ਦੇ ਵੱਲੋਂ ਹੀ ਬਣਾਇਆ ਗਿਆ ਸੀ। ਉਹਨਾਂ ਦਾ ਸਫ਼ਰ ਸਿਆਸਤ ਦੇ ਵਿੱਚ ਬਹੁਤ ਲੰਬਾ ਹੈ। ਪਿੰਡ ਦੀ ਸਰਪੰਚੀ ਤੋਂ ਲੈ ਕੇ ਸਿਆਸਤ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਨਾਮ ਕਮਾਇਆ, ਤਾਂ ਅੱਜ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਦਰਦ ਹੈ। ਉਹਨਾਂ ਦੇ ਪਿੰਡ ਦੇ ਵਿੱਚ ਬਹੁਤ ਵੱਡੀ ਜਿਹੜੀ ਸੋਗ ਦੀ ਲਹਿਰ ਫੈਲੀ ਹੋਈ ਆ। ਸਾਰੇ ਹੀ ਉਹਨਾਂ ਦੇ ਪਿੰਡ ਵਾਸੀ ਤੇ ਉਹਨਾਂ ਨੂੰ ਚਾਹਣ ਵਾਲੇ ਲਗਾਤਾਰ ਉਹਨਾਂ ਨੂੰ ਯਾਦ ਕਰਦੇ ਹੋਏ ਨਜ਼ਰ ਆਏ। ਕੀ ਕਿਹਾ ਉਹਨਾਂ ਦੇ ਇਸ ਅੰਤਮ ਯਾਤਰਾ ਦੌਰਾਨ, ਆਓ ਪਿੰਡ ਵਾਲਿਆਂ ਦੀ ਜ਼ਬਾਨੀ ਸੁਣਦੇ ਹਾਂ।
ਉਹ ਤਾਂ ਜੀ ਐਂ ਗੱਲ ਵੀ ਜਿਹੜੇ ਅਸੀਂ ਪੁਰਾਣੇ ਤੇ ਗਏ, ਉਹ ਸਾਡਾ ਤਾਂ ਉਹ ਹੀ ਉੱਜੜ ਗਿਆ।
ਕਾੜਾ।
ਸਾਡੇ ਬੋਲਣ ਦਾ ਸਾਡੇ ਕੋਲ ਕੋਈ ਹੋ ਨਹੀਂ ਹੈਗਾ, ਕਿਉਂਕਿ ਮੈਂ ਉਹਨਾਂ ਦਾ ਉੱਨੀ ਸੌ ਬਾਹਠ ਤੋਂ ਉਹਨਾਂ ਨਾਲ ਲੱਗਿਆ ਸੀਗਾ। ਉਹ ਉਦੋਂ ਮਤਲਬ ਕਾਲਜ ਛੱਡ ਕੇ ਗਏ ਤੇ ਜੀ ਇਹਨਾਂ ਦਾ ਵਿਆਹ ਹੋਇਆ, ਸਾਨੂੰ ਦਾਖਲਾ ਨਾ ਮਿਲਿਆ, ਲੇਟ ਹੋ ਗਏ ਤਿੰਨ ਚਾਰ ਜਾਣੇ ਅਸੀਂ। ਮੈਂ ਉਹਨਾਂ ਇਹਨਾਂ ਨੂੰ ਪਹਿਲੀ ਵਾਰ ਲੈਣ ਗਿਆ ਸੀਗਾ ਇਹ ਇੱਥੇ ਆਪਣੇ ਮੰਗਵਾਲ, ਉੱਥੇ ਜਾ ਕੇ ਮਿਲਿਆ ਮੈਂ। ਮੈਨੂੰ ਕਹਿੰਦੇ ਵੀ ਚੱਲ ਉੱਥੇ ਤੂੰ, ਮੈਂ ਆਉਣਾ। ਆਨੰਦ ਕਿਸ਼ੋਰ ਪ੍ਰਿੰਸੀਪਲ ਸੀ ਇੱਥੇ, ਉਹਨੇ ਕਹਿ ਕੇ ਸਾਨੂੰ ਦਾਖਲਾ ਦਵਾਤਾ। ਉਸ ਤੋਂ ਬਾਅਦ ਮੈਂ ਇਹ ਇਹਨਾਂ ਦੀ ਪੱਤੀ ਦਾ ਬਣਿਆ ਹੈਗਾ, ਇਹਨਾਂ ਦੀ ਰੂੜਾ ਪੱਤੀ ਹੈ, ਮੇਰੀ ਰਾਜਾ ਪੱਤੀ ਹੈ, ਪਰ ਮੈਂ ਆਪਦਾ ਸਾਰਾ ਕੁਛ ਛੱਡ ਕੇ ਆਪਦਿਆਂ ਨੂੰ ਮੈਂ ਇਹਨਾਂ ਨਾਲ ਜੁੜਿਆ ਰਿਹਾ। ਬਸ ਅੱਜ ਤੱਕ ਕਦੇ ਕੋਈ ਕਿਸੇ ਕਿਸਮ ਦਾ ਉਹ ਨਹੀਂ। ਮੈਨੂੰ ਇਹਨਾਂ ਨੇ ਭਰਤੀ ਵੀ ਕਰਵਾਇਆ ਅਤੇ ਹੋਰ ਵੀ ਹੋ ਗਿਆ। ਤੇਤੀ ਸਾਲ ਮੈਂ ਸਰਵਿਸ ਕਰ ਲਈ, ਚਾਹੇ ਸਰਵਿਸ ਦੇ ਦੌਰਾਨ ਮੈਂ ਇਹਨਾਂ ਨਾਲ ਜੁੜਿਆ ਰਿਹਾ। ਹਰ ਇਲੈਕਸ਼ਨ ਦੇ ਵਿੱਚ ਹਰ ਇੱਕ ਥਾਂ 'ਤੇ ਮੈਂ ਇਹਨਾਂ ਨਾਲ ਖੜ੍ਹਾ। ਉਸ ਤੋਂ ਬਾਅਦ ਉਹ ਹੋਈ।
ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਇੱਕ ਸਾਥੀ ਵਿਛੜ ਗਿਆ ਜੀ?
ਇਸ ਤਰ੍ਹਾਂ ਦੇਖਣਾ ਕੀ ਹੈ ਜੀ, ਫਿਰ ਸਾਡਾ ਜਹਾਨ ਹੀ ਉੱਜੜ ਗਿਆ, ਸਾਡੇ ਕੋਲ ਕੀ ਰਹਿ ਗਿਆ? ਚਲੋ ਬਹੁਤ ਹੋ ਤੇ ਦੇਖਣਾ ਤਾਂ ਇਹ ਹੈਗਾ ਜੀ, ਹੁਣ ਸਾਡੇ ਕੋਲ ਕੁਝ ਨਹੀਂ ਰਿਹਾ। ਇਹ ਇਹ ਲੱਗਦਾ ਜਿਵੇਂ ਅਸੀਂ ਸੁੰਨੇ ਹੋ ਗਏ ਹੋ। ਹਾਂ, ਬਸ ਅਸੀਂ ਵਾਹਿਗੁਰੂ ਜੋ ਭਾਣਾ ਉਹ ਕੀਤਾ ਉਹ ਮਨਜ਼ੂਰ ਹੈਗਾ। ਇਹ ਜਾਣਾ ਸਾਰਾ ਨਹੀਂ ਹੈ, ਇਹ ਤੁਰ ਕੇ ਵੀ ਚਲੋ ਭੋਗ ਦੇ ਆਪਣੀ ਉਮਰ ਭੋਗ ਕੇ ਵਧੀਆ। ਅ- ਅਕਸਰ ਇਹਨਾਂ ਦਾ ਬਹੁਤ ਹੀ ਵਧੀਆ ਰਿਹਾ। ਮੇਰੇ ਨਾਲ ਤਾਂ ਇਹਨਾਂ ਦਾ ਪਰਿਵਾਰਕ ਰਿਸ਼ਤਾ ਸੀਗਾ, ਇਹ ਫੁੱਲ ਸਾਹਿਬ ਜਾਣਦੇ ਨੇ। ਅਤੇ ਹਰ ਇੱਕ ਥਾਂ 'ਤੇ ਮੈਨੂੰ ਇਹਨਾਂ ਨੇ ਉੱਨੀ ਸੌ ਬਹੱਤਰ ਤੋਂ ਲਾ ਕੇ।
ਇਹ ਜਿਹੜਾ ਸੰਸਕਾਰ ਹੋ ਰਿਹਾ ਜੀ, ਇਹ ਕਿਸ ਜਗ੍ਹਾ ਤੇ ਹੋ ਰਿਹਾ?
ਇਹ ਇਹਨਾਂ ਦੀ ਆਪਦੀ ਜ਼ਮੀਨ ਹੈ ਜੀ ਇੱਥੇ। ਇਹਨਾਂ ਦੀ ਅਠਾਈ ਕਿੱਲੇ ਜ਼ਮੀਨ ਸੀ ਇੱਥੇ। ਕੁਛ ਇਹਨਾਂ ਨੇ ਤਬਾਦਲੇ ਚ ਉਹ ਕਰਕੇ ਇਹਨਾਂ ਦੀ ਜ਼ਮੀਨ ਉੱਧਰ ਚਲੀ ਗਈ ਅਤੇ ਆਹ ਇਹਨਾਂ ਦੀ ਭਰਾ ਦਾ ਹਿੱਸਾ ਹੈਗਾ ਅਤੇ ਇਹਦੇ 'ਚ
ਇਹ ਪੜ੍ਹੇ ਕਿੱਥੇ ਸੀ?
ਇਹ ਪਰੇ ਰਣਬੀਰ ਕਾਲਜ ਬੜੋਖਾਂ, ਪ੍ਰਾਇਮਰੀ ਸਕੂਲ ਬੜੋਖਾਂ ਜੀ।
ਨਹੀਂ, ਪਹਿਲਾਂ ਪਹਿਲਾਂ ਪ੍ਰਾਇਮਰੀ ਸਕੂਲ। ਅੱਛਾ, ਪ੍ਰਾਇਮਰੀ ਸਕੂਲ ਬੁੱਢਾ ਚ ਪੜ੍ਹ।
ਬੜੋਖਾਂ ਜੀ ਪੜ੍ਹੇ ਜੀ।
ਅੱਛਾ,
ਹਾਂ, ਮੇਰੇ ਨਾਲ ਇੱਕ ਵਾਰ ਗੱਲ ਹੋਈ ਇਹਨਾਂ ਦੀ।
ਪਿੰਡ 'ਚ ਸਕੂਲ ਹੈ ਨਹੀਂ ਸੀ?
ਨਾ ਜੀ, ਪਿੰਡ 'ਚ ਚੱਠੀ ਦੀ ਪ- ਪ੍ਰਾਇਮਰੀ, ਉੱਥੇ ਲੋਅਰ ਮਿਡਲ ਸੀਗਾ ਛੇਵੀਂ ਦਾ।
ਅੱਛਾ, ਤੇ ਵੀ ਜਾਂਦੇ ਕਿਵੇਂ ਸੀ?
ਬੜੁੱਖੀ ਯਾਨੀ ਤੁਰ ਕੇ ਜੀ, ਤੁਰ ਕੇ, ਹਾਂ ਜੀ।
ਜਾਂਦੇ ਕਿਵੇਂ ਸੀ? ਤੁਰ ਕੇ। ਕਿੰਨੀ ਦੂਰ ਹੈ ਇੱਥੇ ਬੁੱਢਾ?
ਇੱਥੋਂ ਜੀ ਚਾਰ ਕਿਲੋਮੀਟਰ ਤੁਰ ਕੇ ਜਾਂਦੇ ਜੀ।
ਚਾਰ ਮਿੰਟ ਪੈਦਲ ਤੁਰ ਕੇ ਜਾਂਦੇ। ਟਿੱਬੇ ਹੁੰਦੇ ਹੋਣਗੇ ਉਦੋਂ, ਸੜਕ ਤਾਂ ਨਹੀਂ?
ਟਿੱਬੇ ਟਿੱਬੇ ਜੀ, ਬਹੁਤ ਵੱਡੇ ਵੱਡੇ ਟਿੱਬੇ।
ਤੇ ਅ, ਪ੍ਰਾਇਮਰੀ ਤੋਂ ਬਾਅਦ
ਪ੍ਰਾਇਮਰੀ ਤੋਂ ਬਾਅਦ ਇਹ ਗੁਰੂ ਨਾਨਕ ਸਕੂਲ ਜੀ।
ਗੁਰੂ ਨਾਨਕ ਸਕੂਲ 'ਚ ਪੜ੍ਹੇ ਦਸਵੀਂ ਤੱਕ।
ਹਾਂਜੀ ਹਾਂ, ਦਸਵੀਂ ਤੱਕ।
ਅੱਛਾ, ਗੁਰੂ ਨਾਨਕ ਸਕੂਲ ਸੰਗਰੂਰ।
ਸੰਗਰੂਰ ਜੀ।
ਉਸ ਤੋਂ ਬਾਅਦ
ਉਸ ਤੋਂ ਬਾਅਦ ਰਣਬੀਰ ਕਾਲਜ।
ਗੌਰਮੈਂਟ ਰਣਬੀਰ ਕਾਲਜ।
ਕਾਲਜ, ਹਾਂ ਜੀ।
ਚਮਕੌਰ ਸਿੰਘ ਜੀ, ਸਾਬਕਾ ਮੈਂਬਰ
ਅਹ ਕਿਹੜਾ ਪਿੰਡ ਆ?
ਉੱਭਾਵਾਲ ਜੀ।
ਕੀ ਕਹਿਣਾ ਚਾਹੋਗੇ ਜੋ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਤੁਹਾਡੇ ਪਿੰਡ ਦੇ ਨਿਵਾਸੀ ਸੀ?
ਉਹਦਾ ਸੁਖਦੇਵ ਸਿੰਘ ਜੀ ਦੇ ਮੌਤ ਨਾਲ ਪ- ਪਿਆ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ ਪਿੰਡ ਨੂੰ, ਅਤੇ ਬਹੁਤ ਵਧੀਆ ਉਹਨਾਂ ਨੇ ਰਾਜਨੀਤੀ ਕਰੀ ਹੈ। ਪਿੰਡ ਦੀ ਸਰਪੰਚ ਤੋਂ ਲੈ ਕੇ ਮੰਤਰੀ, ਕੇਂਦਰੀ ਮੰਤਰੀ ਤੱਕ ਪਹੁੰਚ ਗਏ। ਅਤੇ ਢੀਂਡਸਾ ਸਾਹਿਬ ਦਾ ਇਹੀ ਦਰਵਾਜ਼ਾ, ਇੱਥੇ ਹੀ ਪਲੇ ਹੋਏ ਨੇ, ਬੜੇ ਹੋਏ ਨੇ, ਹੈ ਨਾ, ਇੱਥੇ ਹੀ ਸਾਰਾ ਕੁਛ ਇੱਥੋਂ ਇਹਨਾਂ ਨੇ ਸਿੱਖਿਆ, ਸਰਪੰਚੀ ਤੋਂ ਲੈ ਕੇ ਐਮ ਪੀ ਤੱਕ ਪਹੁ- ਪਹੁੰਚ ਗਏ ਸਮਝ ਲਓ ਜੀ।
ਅਹ ਪਤਾ ਲੱਗਿਆ ਜੋ ਜਾਣਕਾਰੀ ਦੇ ਮੁਤਾਬਕ ਅੱਜ ਵੀ ਪਰਮਿੰਦਰ ਢੀਂਡਸਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਵੋਟ ਇਸੇ ਪਿੰਡ ਵਿੱਚ ਚੱਲਦੀ ਹੈ।
ਬਾਕੀ ਉਹਨਾਂ ਦੀ ਵੋਟ ਸਾਰੇ ਪਰਿਵਾਰ ਦੀ ਇੱਥੇ ਹੀ ਹੈ ਜੀ ਹਾਲੇ ਤੱਕ ਵੀ। ਨਹੀਂ ਆਮ ਐਮ ਐਲ ਏ ਕੋਈ ਬਣ ਜਾਂਦਾ, ਸੰਗਰੂਰ ਲੈ ਜਾਂਦੇ ਨੇ ਵੋਟਾਂ ਆਪਦੀਆਂ। ਉਹਨਾਂ ਦੀ ਵੋਟ ਇੱਥੇ ਹੀ ਬਣੀ ਹੋਈ ਹੈਗੀ, ਵੋਟ ਆਪਦੀ ਇੱਥੇ ਹੀ ਪਾ ਕੇ ਜਾਂਦੇ ਨੇਗੇ। ਸਾਰੇ ਇਲੈਕਸ਼ਨ ਇੱਥੇ ਨਹੀਂ। ਆਮ ਕੋਈ ਮਾ- ਮਾੜਾ ਜਿਹਾ ਐਮ ਐਲ ਏ ਬਣ ਜਾਂਦਾ, ਸ਼ਹਿਰ ਜਾ ਕੇ ਪਾ ਜਾਂਦਾ, ਉੱਥੇ ਆਪਦੇ ਵੋਟਾਂ ਲੈ ਜਾਂਦੇ ਨੇ। ਇਹ ਆਪਦੇ ਪਿੰਡ ਨਾਲ ਜੁੜੇ ਹੋਏ ਨੇ ਹੁਣ ਤੱਕ ਵੀ ਜੀ।
ਅਹ ਅਹ ਪਿੰਡ ਦੇ ਮੰਤਰੀ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਦਾ ਕਿੰਨਾ ਕੁ ਵਿਕਾਸ ਕੀਤਾ?
ਪਿੰਡ ਦਾ ਕੰਮ ਤਾਂ ਬਹੁਤ ਕਰਵਾਇਆ ਹੈਗਾ ਅਤੇ ਸਾਰੇ ਕੰਮ 'ਚ ਟੈਂਕੀਆਂ ਬਣੀਆਂ, ਬਾਕੀ ਹੋਰ ਜਿਹੜੇ ਨਿੱਕੇ ਮੋਟੇ ਕੰਮ ਨੇ ਸਭ ਬਣੇ ਹੋਏ ਨੇ ਇੱਥੇ।
ਅਹ ਪਿੰਡ ਦੇ ਵਿੱਚ ਸੋਗ ਦਾ ਬਹੁਤ ਮਾਹੌਲ ਹੈ।
ਬਹੁਤ ਬਹੁਤ ਜ਼ਿਆਦਾ ਗਮਗੀਨ ਹੈ ਜੀ ਪਿੰਡ ਦੇ ਵਿੱਚ ਸਾਰਿਆਂ ਨੂੰ, ਜਿਹੜੇ ਜਿੰਨੇ ਹਾਂ ਹਾਂ ਦੇ ਸਭ ਦੇ ਚਿਹਰੇ ਡਿੱਗੇ ਪਏ ਨੇ ਸਾਰੇ।
ਕੱਲ੍ਹ ਨੂੰ ਉਹਨਾਂ ਦਾ ਸੰਸਕਾਰ ਹੋਣਾ, ਕਿਸ ਜਗ੍ਹਾ ਹੋਣਾ, ਉਹਨਾਂ ਦੀ ਜੱਦੀ ਜ਼ਮੀਨ ਹੈ?
ਉਹਨਾਂ ਦਾ ਉਹਨਾਂ ਦਾ ਸੰਸਕਾਰ ਜੀ, ਉਹਨਾਂ ਦਾ ਜਿਹੜਾ ਜੱਦੀ ਵਾਹਨ ਹੈ ਜੀ ਆਪਦਾ ਆਪਦਾ ਹੁਣ ਵੀ ਜੱਦੀ ਵਾਹਨ ਹੈ ਜੀ, ਉਹਦੇ ਜੱਦੀ ਵਾਹਨ ਦੇ ਵਿੱਚ ਉੱਥੇ ਕਰਨਗੇ ਜੀ, ਸਾਰੇ ਤਿੰਨ ਵਜੇ ਕਰਨਗੇ ਜੀ ਕੱਲ੍ਹ ਨੂੰ।